ਕਿਵੇਂ ਜੀ ਸਾਰੇ? ਹੋਪ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਕੱਲ੍ਹ ਰੋਜ਼ ਹੀ ਇੰਸਟਾਗ੍ਰਾਮ ਤੇ ਨਵੇਂ ਤੋਂ ਨਵਾਂ ਕਲਾਕਾਰ ਉੱਭਰ ਕੇ ਆਉਂਦਾ ਹੈ, ਪਰ ਜੋ ਕਲਾਕਾਰੀ ਲੋਕੀ ਕਮੈਂਟਾਂ ਵਿੱਚ ਵਿਖਾਉਂਦੇ ਨੇ, ਉਹਦਾ ਕੋਈ ਜਵਾਬ ਨਹੀਂ। ਤੁਸੀਂ ਇਹ ਵੀਡੀਓ ਤਾਂ ਵੇਖ ਹੀ ਲਈ, ਚਲੋ ਪੜ੍ਹਦੇ ਹਾਂ ਇਹਦੇ ਕਮੈਂਟ। ਇਹਦੇ ਵੱਲੋਂ ਮੈਂ ਸੌਰੀ ਮੰਗਦਾ। ਓਵਰ ਐਕਟਿੰਗ ਦੇ ਪੈਸੇ ਕੱਟੇ ਜਾਣਗੇ। ਵੀਰ, ਲੋਕਾਂ ਦੀ ਪਰਵਾਹ ਕਰੇ ਬਿਨਾਂ ਸਲਫਾਸ ਖਾ ਕੇ ਵਿਹਲਾ ਹੋ।
Don't say that. Come on, baby.
ਦੋ ਮੋਟੀਆਂ ਲਾਚੀਆਂ, ਇੱਕ ਕਪੂਰ ਦੀ ਛੋਟੀ ਡੱਬੀ, ਇੱਕ ਮੁੱਠੀ ਸਰੋਂ, 100 ਗ੍ਰਾਮ ਭਵੱਕੜ ਦੇ ਖੰਭ ਲੈ ਕੇ ਇਹਨਾਂ ਦਾ ਚੂਰਨ ਬਣਾ ਕੇ ਰੋਜ਼ ਲੈਣਾ ਅੱਧਾ ਚਮਚ ਨਿਰਣੇ ਕਾਲਜੇ ਗੁਨਗੁਨੇ ਪਾਣੀ ਨਾਲ। ਇਸ ਨੂੰ ਲਗਾਤਾਰ 20 ਦਿਨਾਂ ਤੱਕ ਲੈਣ ਨਾਲ ਉਹ ਕੀੜਾ ਮਰ ਜਾਵੇਗਾ ਜੋ ਤੁਹਾਨੂੰ ਇਸ ਤਰ੍ਹਾਂ ਦੀਆਂ ਪੋਸਟਾਂ ਪਾਉਣ ਨੂੰ ਮਜਬੂਰ ਕਰਦਾ ਹੈ। ਇਸ ਗੱਲ ਤੇ ਗੋਰਾ ਵੀਰ ਵੀ ਇੱਕ ਮੈਸੇਜ ਦੇਣਾ ਚਾਹੁੰਦਾ ਹੈ।
ਸਮਝ ਆ ਗਈ? ਨਾ ਸਮਝ ਆ ਗਈ ਤਾਂ ਦੁਬਾਰਾ ਪੁੱਛ ਲਈ ਪੁੱਤ। ਓਕੇ।
ਬਾਈ, ਤੇਰਾ ਜੀ ਚਪੇੜਾਂ ਖਾਣ ਨੂੰ ਤਾਂ ਨਹੀਂ ਕਰਦਾ? ਹਟੀਂ ਨਾ ਮਾਂ ਦਿਆ ਪੁੱਤਾ, ਜਦੋਂ ਤੱਕ ਸਰਕਾਰ ਤੈਨੂੰ ਦੇਸ਼ ਨਿਕਾਲਾ ਨਾ ਦੇ ਦੇਵੇ। ਭਰਾਵਾ, ਸਾਨੂੰ ਸ਼ਰਮ ਆਈ ਜਾਂਦੀ ਤੈਨੂੰ ਦੇਖ ਕੇ। ਚੰਗੀ ਧੀ ਰਾਣੀ, ਏਦਾਂ ਨਾ ਕਰ।
ऐसा मत करो मेरी जान, लाइफ में कुछ अच्छा करो यार।
ਲੋਕ ਜਲੂਸ ਕੱਢਣੋਂ ਨਹੀਂ ਹਟਦੇ, ਮੂੰਹ ਥੋੜ੍ਹਾ ਹੋਰ ਪਾੜ ਲੈ ਆਪਣਾ। ਮਾਰਕ ਜ਼ਕਰਬਰਗ ਵੀ ਸੋਚਦਾ ਹੋਣਾ, ਇਹਨੂੰ ਸਾਲੇ ਨੂੰ ਰੋਕਾਂ ਕਿੱਦਾਂ।
ਹੋ ਇੱਥੇ ਸੋਹਣੇ ਹੋਰ ਬੜੇ, ਕੋਈ ਤੇਰੇ ਵਰਗਾ ਨੀ। ਉਹ ਤੈਨੂੰ ਚਾਹੁੰਦੇ ਹੋਰ ਕਈ, ਪਰ ਕੋਈ ਮੇਰੇ ਵਰਗਾ ਨੀ। ਹਾਏ ਤੈਨੂੰ ਅਰਜਨ ਪਾਉਣ ਲਈ ਜਾਨ ਗਹਿਣੇ ਧਰ ਵੀ ਸਕਦਾ, ਜਾਨ ਗਹਿਣੇ ਧਰ ਵੀ ਸਕਦਾ ਏ, ਜਾਨ ਗਹਿਣੇ ਧਰ ਵੀ ਸਕਦਾ ਏ। ਹਾਏ ਨੈਣ ਨੈਣ ਮਿਲਾਇਆ ਕਰ, ਬੰਦਾ ਮਰ ਵੀ ਸਕਦਾ ਏ।
ਵੀਰ, ਨਾ ਗਾਇਆ ਕਰ, ਤੇਰੇ ਕੋਈ ਧਰ ਵੀ ਸਕਦਾ ਏ।
ਕੀ ਆ, ਕੀ ਆ?
ਤੈਨੂੰ ਅਰਜਨ ਮਾਰਨ ਲਈ ਤੇਰੇ ਘਰ ਪਹੁੰਚ ਵੀ ਸਕਦਾ ਏ। ਇੰਨਾ ਬੁਰਾ ਨਾ ਗਾਇਆ ਕਰ, ਬੰਦਾ ਮਰ ਵੀ ਸਕਦਾ ਏ। ਅਰਜਨ ਦੇ ਗਾਣੇ ਨਾ ਗਾਇਆ ਕਰ, ਅਰਜਨ ਮਰ ਵੀ ਸਕਦਾ ਏ।
Oh, excuse me, please stop it.
ਕਿਸੇ ਦੀ ਨਾ ਸੁਣ ਵੀਰੇ, ਬਹੁਤ ਸੋਹਣਾ ਕਰ ਰਿਹਾ, ਬਸ ਚੁੱਪ ਕਰਕੇ ਨਹਿਰ 'ਚ ਛਾਲ ਮਾਰ ਦੇ।
ਘਰੇ ਕਹਿ ਕੇ ਆਈਂ ਵੀ ਆਟੇ 'ਚ ਪਾਣੀ ਨਾ ਪਾਉਣ, ਬਸ ਗੱਲ ਖਤਮ।
Don't say that. Come on, baby.
Hate from Canada bro. ਵੀਰ, ਤੈਨੂੰ ਸਰਕਾਰਾਂ ਨੇ ਮਰਾ ਦੇਣਾ, ਆਪਦਾ ਟੈਲੈਂਟ ਸਾਂਭ ਕੇ ਘਰੇ ਰੱਖ। ਵੀਰ, ਅਰਜਨ ਦੇ ਗਾਣੇ ਨਾਲ ਮਖੌਲ ਨਹੀਂ, ਲੱਤਾਂ ਭਾਵੇਂ ਹੋਰ ਵੱਡੀਆਂ ਕਰ ਲੈ। ਬਹੁਤ ਸੋਹਣੀ ਆਵਾਜ਼ ਦਿੱਤੀ ਮਾਲਕ ਨੇ, ਪਰ ਵੀਰ ਅੱਗੇ ਤੋਂ ਨਾ ਗਾਈਂ।
ਸਮਝ ਗਿਆ ਕਿ ਨਹੀਂ? ਓਕੇ, ਦੁਬਾਰਾ ਸਮਝ ਨਾ ਆਈ ਤਾਂ ਦੁਬਾਰਾ ਪੁੱਛ ਲਈਂ ਪੁੱਤ, ਦੱਸੂ ਤੈਨੂੰ ਦੁਬਾਰਾ। ਓਕੇ।
ਵਿਆਹ 'ਚ ਮਰਗ ਦਾ ਮਾਹੌਲ ਬਣਾਉਣ ਲਈ ਸੰਪਰਕ ਕਰੋ ਜੀ। ਮਾਮਾ ਸਿਰ ਸੁਰ ਵਾਹ ਲਾ, ਨਹਾ ਲਾ, ਜੂਆਂ ਪੈ ਜਾਣੀਆਂ। ਸਾਲਿਆ ਪਿੰਡੇ ਦੀ ਮੈਲ ਚੱਕੀ ਫਿਰਦਾ। ਉਸਤਾਦ ਹੋਣੀਂ ਧੂਫ ਨਾਲ ਵੀਡੀਓ ਬਣਾਈ ਜਾਂਦੇ। ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਇਦਾਂ ਦੀਆਂ ਹੋਰ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ।